ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਟਰੈਕਟਰ ਬਹੁਤ ਵਾਰੀ ਵਿਖਾਏ ਆ। ਇਹ ਸਾਰੇ ਟਰੈਕਟਰ ਮੇਰੇ ਪਿੰਡ ਦੇ ਆ, ਕਾਦੇ ਬੋੜੇ ਦੇ। ਗੱਲਾਂ ਦੋ ਤਿੰਨ ਕਰਨੀਆਂ, ਟਰੈਕਟਰਾਂ ਦੀਆਂ ਵੀ ਕਰਨੀਆਂ ਤੇ ਨੌਜਵਾਨ ਵੀਰਾਂ ਦੀਆਂ ਵੀ ਕਰਨੀਆਂ। ਉਹ ਆਪਾਂ ਨਾਲ ਦੀ ਨਾਲ ਹੀ ਤੁਹਾਨੂੰ ਦੱਸ ਦਿੰਦੇ ਆ। ਸੇਵਾ ਅੱਜ ਕੱਲ੍ਹ ਸਾਰੇ ਵੀਰਾਂ ਨੂੰ ਪਤਾ ਹੀ ਆ ਵੀ ਅੱਜ ਕੱਲ੍ਹ ਦੌਰ ਕਿਹੜਾ ਚੱਲਦਾ ਪਿਆ, ਕੀ ਹਿਸਾਬ ਕਿਤਾਬ ਚੱਲਦਾ ਹਨਾ। ਇਹ ਟਰੈਕਟਰ ਸਿੱਧੀ ਜਿਹੀ ਮੈਂ ਗੱਲ ਜੇ ਦੂਜੀ ਭਾਸ਼ਾ 'ਚ ਕਰਾਂ ਵੀ ਬੰਪਰਾਂ ਦਾ ਬੜਾ ਰੌਲਾ ਪਿਆ ਸੀ। ਸਾਰੇ ਵੀਰ ਇਸ ਟੌਪਿਕ ਤੇ ਬੋਲ ਵੀ ਚੁੱਕੇ ਆ, ਵੈਸੇ ਤਾਂ ਬਹੁਤ ਵੀਰ ਅੱਡ ਅੱਡ ਪੇਜਾਂ ਤੇ ਬੋਲ ਚੁੱਕੇ ਆ। ਇਹ ਉਹੀ ਬੰਪਰਾਂ ਲਈ ਆ ਜਿਹੜੇ ਬੰਨ ਤੇ ਫਿਰਦੇ ਆ। ਇਹ ਵੀਰਾਂ ਨੇ ਪਹਿਲਾਂ ਟਰਾਲੀਆਂ ਭਰੀਆਂ, ਫਿਰ ਮੀਂਹ ਕਰਕੇ ਤੁਹਾਨੂੰ ਪਤਾ ਹੀ ਹੋਣਾ ਵੀ ਮਿੱਟੀ ਵਿੱਚ ਜੰਮ ਗਈ, ਆਪਦੇ ਹੱਥੀਂ ਲਾਹੀਆਂ ਵੀ। ਜੈਕ ਵਾਲੀਆਂ ਟਰਾਲੀਆਂ ਦੋ ਕਿ ਤਿੰਨ ਆ ਵਿੱਚੋਂ, ਉਹ ਵੀ ਆਪੇ ਨਹੀਂ ਲੱਥੀਆਂ ਤੇ ਇਹ ਵੀਰਾਂ ਨੇ ਆਪੇ ਲਾਹੀਆਂ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਆਪਾਂ ਸਾਰੇ ਇੱਕ ਜਗ੍ਹਾ ਜਿਹੀ ਤੇ ਨਾ ਹੋ ਜਾਈਏ, ਆ ਜਾਓ ਲਾਗੇ, ਆ ਜਾਓ, ਆ ਜਾਓ ਮੇਰਾ ਵੀਰ। ਹੁਣ ਬਹਿਣ ਵਾਲੇ ਉਤਰੋਗੇ ਕਿ ਆ ਜਾਓ, ਕਿਵੇਂ ਕਰੀਏ?
ਆ ਜਾਓ ਸਾਰੇ।
ਇੱਕ ਤਾਂ ਹੈ ਮੇਰੇ ਆਪਦੇ ਪਿੰਡ ਵਾਲੇ ਪਤਾ ਨਹੀਂ ਕਿਵੇਂ ਦਾ ਰਿਐਕਟ ਕਰਨਗੇ। ਹੈ ਪੀਤੇ ਤੇਰੀਆਂ ਇੱਧਰ ਦੀਆਂ ਉਂਗਲਾਂ ਆਉਂਦੀਆਂ ਪੁੱਤ। ਆ ਗਏ ਲਾਗੇ, ਆ ਜਾਓ। ਕਿੱਥੇ? ਇੱਥੇ ਜੇ ਆ ਜਾਓ। ਇੱਥੇ ਪਾਣੀ ਆ ਜਾਣਾ। ਪਾਣੀ ਨੇ ਤਾਂ ਅੱਗੇ ਵਕਤ ਪਾਇਆ।
ਸਾਰੇ ਬੰਨੇ ਆਇਆ, ਇੱਥੇ ਆ ਜਾਊਗਾ ਤੇ ਕੀ ਹੋ?
ਉਹੀ ਤਾਂ ਗਾ, ਫਿਰ ਵਕਤ ਪੈ ਜਾਣਾ ਨਾ, ਫੇਰ ਟੌਰ 'ਚ ਫਰਕ ਪੈ ਜਾਣਾ। 45 ਤੁਸੀਂ ਨਹੀਂ ਆਉਣਾ?
ਬਾਹੂ।
ਅੱਛਾ, ਸਾਡੇ ਮਗਰ ਜੇ ਤੁਸੀਂ। ਉਹੀ ਗੱਲ ਹੈ ਵੀ ਇਹ ਸਾਰੇ ਮੇਰੇ ਪਿੰਡ ਵਾਲੇ ਨੇ, ਤਾਂ ਮੇਰੇ ਪਿੰਡ ਵਾਲੇ ਫਿਰ ਰਿਐਕਟ, ਕੀ ਕਹਿੰਦੇ, ਰਿਐਕਟ ਇਹੋ ਜਿਹੇ ਕਰਨਗੇ, ਕਿਉਂਕਿ ਇਹਨਾਂ ਨੇ ਉਹ ਤਾਂ ਕਹਿਣਾ ਨਹੀਂ, "ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਭਾਜੀ, ਓਕੇ ਜੀ।" ਉਹ ਗੱਲ ਅੱਜ ਮੈਨੂੰ ਨਸੀਬ ਨਹੀਂ ਹੋਣੀ। ਚਲੋ ਖੁਸ਼ੀ ਇਹਦੇ ਚ ਆ, ਜਿਵੇਂ ਇਹ ਬੋਲਦੇ ਆ। ਤੇ ਪਹਿਲਾਂ ਤਾਂ ਪਿੰਡ ਵਾਲੇ ਵੀਰਾਂ ਨੂੰ ਪੁੱਛ ਲਈਏ। ਆ ਤੇਰਾ ਭਲਾ ਹੋ ਜਾ, ਤੇਰਾ ਹੀ ਵਿੱਚ ਹੀ ਚੱਲ ਪਿਆ ਕੰਮ ਕਿਹੜਾ। ਉਸਤਾਦ ਜੀ, ਤੁਹਾਡੇ ਪਿੰਡ 'ਚ ਇੱਥੇ ਕੀ ਮਾਹੌਲ ਚਾਲ ਆ, ਪਹਿਲਾਂ ਤਾਂ ਉਹਦਾ ਦੱਸੋ।
ਪਹਿਲਾਂ ਤਾਂ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ ਕਹਿੰਦੇ ਆ।
ਧੰਨਵਾਦ ਜੀ।
ਸਾਡੇ ਇਲਾਕੇ 'ਚ ਪਹਿਲ ਕਦਮ ਕੀਤੀ ਹੈ, ਕਿਉਂਕਿ ਸਾਡੇ ਇਲਾਕੇ ਵਿੱਚ ਨਾ ਮਿੱਟੀ ਦੀ ਬਹੁਤ ਜ਼ਿਆਦਾ ਕਮੀ ਸੀ।
ਹਾਂਜੀ।
ਤੇ ਤੁਹਾਡੇ ਅੱਗੇ ਵੀਰਾਂ ਨੂੰ ਸਹਿਯੋਗ ਕਰਕੇ ਆਵਾਜ਼ ਮਾਰੀ ਆ ਤੇ ਵੇਖਿਆ ਕਿ ਅੱਜ ਵੀਰਾਂ ਨੇ ਲਾਈਨਾਂ ਲਾਤੀਆਂ ਫੜ ਕੇ। ਐਡੀ ਦੂਰੋਂ ਮਿੱਟੀ ਲੈ ਕੇ ਆਉਣਾ ਇੱਕ ਬਹੁਤ ਵੱਡਾ ਉਪਰਾਲਾ ਕਹਿੰਦੇ ਅਸੀਂ ਤਾਂ, ਕਿਉਂਕਿ ਸਾਡਾ ਜਿਹੜਾ ਕੱਲ੍ਹ ਦਾ ਪਾਣੀ ਆ ਸਤਲੁਜ ਦਾ ਬਹੁਤ ਜ਼ਿਆਦਾ ਵੱਧ ਗਿਆ ਸੀਗਾ। ਤੇ ਬੰਨ੍ਹ ਦਾ ਤੁਸੀਂ ਟੋਟਲ ਵੇਖਿਆ ਹੀ ਆ ਵੀ ਕਿੰਨੀ ਜ਼ਿਆਦਾ, ਕਹਿਣ ਦਾ ਮਤਲਬ ਕਦੋਂ ਦੋ ਤਿੰਨਾਂ ਜਗ੍ਹਾ ਤੋਂ ਦਬਿਆ ਵੀ ਆ।
ਦਬਿਆ
ਤੇ ਮਿੱਟੀ ਦੀ ਬੇਤਹਾਸ਼ਾ ਲੋੜ ਸੀ। ਤੇ ਬਹੁਤ ਧੰਨਵਾਦ ਵੀਰਾਂ ਦਾ ਜਿਹੜੇ ਇੰਨੀ ਦੂਰ ਚੱਲ ਕੇ ਆਏ ਨਿੱਕੇ।
ਨਹੀਂ ਨਹੀਂ ਵੀਰੇ, ਕੋਈ ਗੱਲ ਨਹੀਂ। ਇਹ ਕੱਲਾ ਸਾਰੇ ਕਿਤੇ ਹੀ, ਕੱਲਾ ਇੱਥੇ ਨਹੀਂ, ਜਿਹਦਾ ਜਿਹਦਾ ਜਿੱਥੇ ਵੀ ਹਿਸਾਬ ਕਿਤਾਬ ਆ ਹਨਾ, ਉਹ ਤਾਂ ਪਹੁੰਚੋ।
ਹਾਂ, ਪਹਿਲਾਂ ਸੀਗੀ ਰੁਕਣੇ ਵਾਲੇ ਲੱਗੀ ਸੀ, ਅੱਜ ਤੋਂ ਲੈ ਕੇ 2 ਦਿਨ ਪਹਿਲਾਂ ਉੱਥੇ ਰੁਕਣੇ ਵਾਲੇ ਤੇ ਢਾਹ ਲੱਗੀ ਸੀ। ਉੱਥੇ ਅਸੀਂ ਵੀ ਜਾਂਦੇ ਰਹੇ ਹਾਂ, ਸੇਵਾ ਲੈ ਕੇ ਅਸੀਂ ਪਹੁੰਚਦੇ ਰਹੇ, ਕਿਉਂਕਿ ਸਾਡਾ ਇਲਾਕਾ ਤੁਹਾਨੂੰ ਪਤਾ ਹੀ ਹੈ, ਖੰਨੇ ਪਿੰਡ ਤੋਂ ਤੁਸੀਂ ਆਏ ਜੇ, ਸੰਘੇੜਾ ਇਹ ਸਾਡਾ ਏਰੀਆ।
ਠੀਕ ਹੈ ਜੀ।
ਕੱਲ੍ਹ ਦਾ ਪਾਣੀ ਚੜ੍ਹਨ ਕਰਕੇ ਫਿਰ ਸਾਨੂੰ ਅੱਜ ਇੱਥੇ ਆਪਦੇ ਏਰੀਆ ਨੂੰ ਵੇਖਣਾ ਪਿਆ। ਉੱਥੇ ਸੇਵਾ ਭਰਪੂਰ ਚੱਲੀ ਜਾਂਦੀ ਹੈ, ਮਿੱਟੀ ਉੱਥੇ ਬਹੁਤ ਆਈ।
ਪਹੁੰਚ ਰਹੀ ਹੈ ਨਾ।
ਪਰ ਸਾਡੇ ਇੱਥੇ ਕਮੀ ਸੀਗੀ। ਅੱਜ ਚਲੋ ਰਲ ਮਿਲ ਕੇ ਵੀਰ ਆਏ ਆ, ਅੱਜ ਉਹ ਕਮੀ ਫਿਲਹਾਲ ਦੂਰ ਹੋ ਗਈ ਹੈ, ਪਰ ਲੋੜ ਬਹੁਤ ਅਜੇ ਵੀ ਆ।
ਹੋਰ ਲੋੜ ਹੈਗੀ?
ਬਹੁਤ ਲੋੜ ਆ ਜੀ, ਜਿੰਨੀ ਆ ਜੇ ਮਾਲਕ ਮਿਹਰ ਰੱਖੇ, ਜਿੰਨੇ ਵਿੱਚ ਚੱਲਦਾ ਪਿਆ ਇੱਥੇ ਇੱਥੇ ਹੀ ਲੰਘ ਜੇ। ਤੇ ਕੁਦਰਤ ਦਾ ਵੀ ਧੰਨਵਾਦ ਆ।
ਇਹ ਵੀਰੇ ਰਾਵੀ ਤਾਂ ਜਿਵੇਂ ਆਪਾਂ ਨੂੰ ਪਤਾ ਸਾਰੇ ਵੀਰਾਂ ਨੂੰ ਲੱਗ ਹੀ ਗਿਆ ਸੀ।
ਹਾਂਜੀ, ਹਾਂਜੀ।
ਸਤਲੁਜ ਦਾ ਪਾਣੀ ਵੱਧ ਰਿਹਾ ਹੁਣ ਪਹਿਲਾਂ ਨਾਲੋਂ?
ਇਹ ਭਾਈ 10 ਦਿਨ ਤੋਂ ਤਾਂ ਪਹਿਲਾਂ ਚੱਲਦਾ ਪਿਆ ਸੀ ਇਕੁਅਲ।
ਥੱਲੇ ਹੀ?
ਨਹੀਂ, ਇਕੁਅਲ ਮਤਲਬ ਫੁੱਟ ਆ ਗਿਆ, ਫੁੱਟ ਡਾਊਨ ਹੋ ਗਿਆ, ਇਦਾਂ ਹੀ ਚੱਲਦਾ।
ਹਾਂ।
ਕੱਲ੍ਹ ਸਵੇਰ ਤੋਂ ਲੈ ਕੇ ਵੱਧਦਾ ਪਿਆ ਤੇ ਤਕਰੀਬਨ ਹੁਣ ਖਤਰੇ ਵਾਲੇ ਨਿਸ਼ਾਨ ਤੇ ਕਹਿ ਸਕਦੇ ਆ। ਜੇ ਇਹ ਤੋਂ ਬਾਅਦ ਫੁੱਟ ਇੱਕ ਦਾ ਲੈਵਲ ਹੋਰ ਵੱਧਦਾ ਤੇ ਕਿਸੇ ਪਾਸੇ ਨੁਕਸਾਨ, ਲੋਹੀਆਂ ਵਾਲੇ ਪਾਸੇ ਵੀ ਹੋ ਸਕਦਾ ਤੇ ਸਾਡੇ ਏਰੀਆ ਨੂੰ ਵੀ ਹੋ ਸਕਦਾ, ਕਿਉਂਕਿ ਪਾਣੀ ਦਾ ਲੈਵਲ ਹੁਣ ਇੱਕਦਮ ਅੱਗੋਂ ਵੀ ਡਾਫ ਲੱਗ ਗਈ ਆ। ਜਿਹੜਾ ਆਪਣਾ ਪੁਲ ਚੱਲਦਾ ਹੈ, ਸ਼ਾਇਦ ਵੀਰਾਂ ਨੂੰ ਪਤਾ ਹੀ ਹੋਣਾ, ਰੇਲਵੇ ਲਾਈਨ ਦਾ ਪੁਲ ਚੱਲਦਾ, ਉਹਨੂੰ ਪਾਣੀ ਕ੍ਰਾਸ ਹੋ ਕੇ ਲੰਘਦਾ।
ਹਾਂ, ਹਾਂ, ਹਾਂ। ਅੱਛਾ।
ਉਹਦੇ ਗਾਡਰੀਆਂ ਨਾਲ ਟੱਚ ਹੁੰਦਾ ਪਿਆ। ਜਦੋਂ ਉਹਨੂੰ ਟੱਚ ਹੁੰਦਾ ਤਾਂ ਉਹਦੀ ਡਾਫ, ਜਿਵੇਂ ਕਹਿ ਲਈਏ ਆਪਾਂ ਕਿਤੇ ਖਾਲੀ ਦਾ ਰੋਕ ਲੱਗ ਜਾਂਦੀ ਹੈ।
ਰੋਕਾ। ਹਾਂ।
ਉਹ ਪਾਣੀ ਦਾ ਡਾਫ ਲੱਗ ਕੇ ਪਿੱਛੇ ਨੂੰ ਪਾਣੀ ਹੋਰ ਵੱਧਦਾ ਤੇ ਪਾਣੀ ਦੀ ਮਿਕਦਾਰ ਪਿੱਛੋਂ ਬਹੁਤ ਜ਼ਿਆਦਾ ਆ ਰਹੀ ਹੈ, ਕਿਉਂਕਿ ਪਿਛਲੇ ਦਿਨੀਂ ਦੱਸਿਆ ਸੀ ਡੈਮ ਦਾ ਜਿਹੜਾ ਫਲੋ ਸੀਗਾ 80 ਦਾ ਲਾਸਟ ਆ ਤੋਂ 77 ਤੱਕ ਪਹੁੰਚ ਗਿਆ ਸੀਗਾ।
ਅੱਛਾ, ਵੀ ਤਿੰਨ ਤਿੰਨ ਹੀ ਰਹਿ ਗਏ ਫਿਰ, ਕੀ ਉਹਨੂੰ ਕਿਊਸਕ ਕਹਿ ਸਕਦੇ ਆ, ਪਰਸੈਂਟੇਜ ਕਹਿ ਸਕਦੇ ਆ?
ਨਹੀਂ, 3 ਫੁੱਟ ਦਾ ਉਹ।
ਅੱਛਾ, ਫੁੱਟ ਦਾ।
ਉਹ ਗੈਪ ਤੋਂ ਹੁੰਦਾ ਫੁੱਟ ਦੇ ਹਿਸਾਬ ਨਾਲ।
ਓਕੇ।
ਤੇ ਕਿਊਸਕ ਛੱਡਦੇ ਆ 1,15,000 ਕਿਊਸਕ, ਜਿਹੜਾ ਕੱਲ੍ਹ ਦੀ ਡੇਟ ਛੱਡਿਆ ਸੀ ਪਾਣੀ।
ਠੀਕ ਆ ਵੀਰੇ।
ਉਹ ਪਾਣੀ ਉਸ ਲੈਵਲ ਨਾਲ ਹੀ ਚੱਲਦਾ ਪਿਆ। ਸੁਣਨ ਚ ਆਈ ਹੈ ਕੱਚੀ ਗੱਲ ਵੀ ਉਹ 3 ਫੁੱਟ ਤੋਂ ਲੈ ਕੇ 7 ਫੁੱਟ ਦੇ ਦਰ ਚੱਕਦੇ ਆ। ਇਹ ਸ਼ਿਓਰਟੀ ਨਹੀਂ,
ਖਬਰਾਂ 'ਚ ਸੁਣਿਆ ਆਈ, ਹਾਂ, ਸੁਣੀ
ਵੀ ਪਹਿਲਾਂ 3 ਫੁੱਟ ਚੱਲਦੇ ਸੀ ਰੈਗੂਲਰ, ਉਹਨਾਂ ਨੂੰ ਫਲੋ ਜ਼ਿਆਦਾ ਹੋਣ ਕਰਕੇ 7 ਫੁੱਟ ਚੱਕਤੇ ਆ। ਰਿਐਲਿਟੀ ਦਾ ਨਹੀਂ ਪਤਾ ਇਹ ਰਿਐਲਿਟੀ ਹੈ ਕਿ ਨਹੀਂ। ਜੇ ਉਹ ਵਾਕਈ 7 ਫੁੱਟ ਆਉਂਦੇ ਆ ਤੇ ਸ਼ਾਇਦ ਖਤਰੇ ਵਾਲੀ ਗੱਲ ਹੈ, ਬਹੁਤ ਖਤਰੇ ਵਾਲੀ ਗੱਲ ਹੈ।
ਨੁਕਸਾਨ।
ਬਾਕੀ ਇਹ ਪੱਕਾ ਨਹੀਂ ਕਹਿ ਸਕਦਾ ਵੀ ਇਹ ਗੱਲ ਦੀ ਪੁਖਤਾ ਨਹੀਂ ਹੈਗੀ। ਸ਼ਾਇਦ ਫੇਕ ਵੀ ਕਈ ਗੱਲਾਂ ਆ ਜਾਂਦੀਆਂ ਨੇ। ਅਸੀਂ ਕੁਦਰਤ ਅੱਗੇ ਮਾਲਕ ਅੱਗੇ ਅਰਦਾਸ ਕਰਦੇ ਫੇਕ ਹੀ ਹੋਵੇ। ਤੇ ਜੇ ਇੰਨਾ ਸਟੇਬਲ ਆਉਂਦਾ, 2 ਦਿਨ ਦਾ ਜੇ ਵਕਫਾ ਨਿਕਲਦਾ, ਮਾਲਕ ਮਿਹਰ ਕਰੇ ਤੇ ਸ਼ਾਇਦ ਖਤਰਾ ਟਲ ਜੇ, ਨਹੀਂ ਤਾਂ ਇਸ ਇਲਾਕੇ ਦਾ ਜਿਵੇਂ ਤੁਸੀਂ ਅੱਗੇ ਵੇਖਿਆ ਹਰੀਕੇ ਤੋਂ ਅੱਗੇ ਜਾਂ ਰਾਵੀ ਨੇ ਕੀਤਾ ਜਾਂ ਬਿਆਸ ਨੇ ਕਿੰਨਾ ਨੁਕਸਾਨ ਕੀਤਾ।
ਇਹ ਬਚਿਆ ਆਪਣਾ।
ਸੇਮ ਉਹੀ ਹਾਲਾਤ ਇੱਥੇ ਬਣ ਸਕਦੇ ਆ। ਬਾਕੀ ਚਲੋ ਦੁਆ ਕਰਦੇ ਹਾਂ ਕਿ ਇਹ ਚੀਜ਼।
ਨੌਜਵਾਨਾਂ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਨੌਜਵਾਨਾਂ ਦਾ ਦੇਖੋ ਜੀ, ਜਿਵੇਂ ਪਹਿਲਾਂ ਕਹਿੰਦੇ ਸੀਗੇ ਸਾਡੇ ਵੱਡੇ ਟਰੈਕਟਰ ਲੈ ਕੇ ਤੁਰੇ ਫਿਰਦੇ ਸੜਕਾਂ ਤੇ, ਬੈਂਪਰ ਏਡੇ ਏਡੇ ਲਾਏ ਆ, ਡੈਕ ਲਾਏ ਆ। ਅੱਜ ਉਹੀ ਬੈਂਪਰ, ਉਹੀ ਡੈਕ, ਸਾਨੂੰ ਤਾਂ ਅੱਜ ਉਹੀ ਸਾਡੇ ਕੰਮ ਆਏ।
ਉਹੀ ਕੰਮ ਆਏ।
ਉਹੀ ਕੰਮ ਆਏ ਆ। ਅਸੀਂ ਤਾਂ ਧੰਨਵਾਦ ਕਰਦੇ ਨੇ ਨੌਜਵਾਨ ਵੀਰਾਂ ਦਾ, ਜਿਨ੍ਹਾਂ ਨੇ ਇਹ ਉਦਮ ਕੀਤਾ। ਇਹਨਾਂ ਨੂੰ ਵੇਖ ਕੇ ਹੋਰ ਵੀ ਬੜੇ ਵੀਰਾਂ ਨੇ ਉਦਮ ਸ਼ਾਇਦ ਤੁਸੀਂ ਆਏ ਜੇ, ਦੇਖਿਆ ਵੀ ਇੱਕ ਵਾਰੀ ਲਾਈਨਾਂ ਹੀ ਲੱਗ ਗਈਆਂ ਨੇ।
ਬਹੁਤ ਆਏ ਆ।
ਤੇ ਬਹੁਤ ਬਹੁਤ ਅਸੀਂ ਇੱਕ ਵਾਰੀ ਫੇਰ ਧੰਨਵਾਦ ਕਰਦੇ ਹਾਂ, ਨਾਲੇ ਜੀ ਆਇਆਂ ਨੂੰ ਕਹਿੰਦੇ ਹਾਂ।
ਨਹੀਂ ਨਹੀਂ ਵੀਰੇ।
ਇੱਕ ਵਾਰੀ ਸਾਨੂੰ ਜਿਵੇਂ ਇਹਨਾਂ ਨੇ ਸਾਥ ਦਿੱਤਾ, ਇਦਾਂ ਹੀ ਜਿੱਥੇ ਹੋਰ ਵੀ ਲੋੜ ਹੈਗੀ, ਅਸੀਂ ਕਹਿੰਦੇ ਉੱਥੇ ਵੀ ਸਹਿਯੋਗ ਭੇਜਣ। ਬਾਕੀ ਤੁਸੀਂ ਅੱਗੇ ਸ਼ੇਅਰ ਕਰੋ ਜਿੱਥੇ ਲੋੜ ਹੈਗੀ ਹੈ ਵੀਰਾਂ ਨੂੰ ਦੁਬਾਰਾ ਕੋ ਮੇਰੇ ਖਿਆਲ ਤਾਂ।
ਹਾਂ, ਪਤਾ ਹੀ ਆ ਵੀਰਾਂ ਨੂੰ, ਮੈਂ ਉਹੀ ਗੱਲਬਾਤ ਇਹਨਾਂ ਨਾਲ ਕਰਦਾ। ਇਹ ਤੋਂ ਬਾਅਦ ਵੀਰੇ ਆਪਣਾ ਗਾਂਹ ਵਾਲਾ ਪ੍ਰੋਗਰਾਮ ਕਿੱਥੇ ਦਾ? ਆ ਜਾਓ ਗਾਂਹ।
ਉੱਥੇ ਆਪਣੇ ਹਬੀਬ ਕੇ, ਫਿਰੋਜ਼ਪੁਰ ਹਬੀਬ ਕੇ ਜਾਂ ਸਭਰਾ, ਨਿੱਕਾ ਸਭਰਾ ਜਿਹੜਾ।
ਪੀਤੇ ਤੋਂ ਜ਼ਿਆਦਾ ਦੂਰ ਤਾਂ ਨਹੀਂ ਯਾਰ?
ਸਾਰੇ ਆ ਰਹੇ ਅੱਜ, ਲਾਗੇ ਜਿਹਾ ਆ ਜਾ ਮੇਰਾ ਪੁੱਤ, ਪੂਰੇ ਪੂਰੇ ਉਸ ਹਿਸਾਬ ਨਾਲ। ਇਹ ਜਿਹੜਾ ਆਪਾਂ ਉਹ ਸੁਲਤਾਨਪੁਰ ਸਾਹਿਬ ਉਹ ਵੇਖ ਕੇ ਆਏ ਸੀ, ਉੱਥੇ ਕਿ ਇੱਧਰ?
ਨਹੀਂ, ਇੱਧਰ ਹੀ ਕਰਾਂਗੇ ਜੀ।
ਮੱਲਾਂ ਵਾਲੇ ਵਾਲੀ ਸਾਈਡ?
ਹਾਂ, ਮੱਲਾਂ ਵਾਲੀ ਸਾਈਡ।
ਇੱਥੇ ਜ਼ਰੂਰਤ ਹੈਗੀ ਆ।
ਹਾਂ, ਇੱਥੇ ਰਾਤ ਫੋਨ ਬਹੁਤ ਆਏ ਸੀਗੇ, ਪਰ ਹੁਣ ਇੱਧਰ ਵੀ ਵੀਰਾਂ ਨੂੰ ਕਿਹਾ ਇਸ, ਫਿਰ ਇੱਧਰ ਆਏ ਆ। ਉੱਧਰ ਵੀ ਸੇਵਾ ਚੱਲਦੀ ਪਈ ਆ ਹੁਣ।
ਉੱਧਰ ਵੀ ਸੇਵਾ ਚੱਲ, ਉੱਥੇ ਵਿੱਚੋਂ ਸਾਰੇ ਵੀਰ ਹੀ ਜਾਣਗੇ ਜਾਂ ਵਿੱਚੋਂ ਇੱਕ ਦੋ ਮਿਸ ਮਾਰਨੀ ਹੈ?
ਸਾਰੇ ਹੀ ਜਾਣਗੇ।
ਸਾਰੇ ਜਾਣਗੇ।
ਸਾਰੇ ਹੀ ਜਾਣਗੇ।
ਧੰਨਵਾਦ। ਬੜੀ ਖੁਸ਼ੀ ਹੁੰਦੀ ਹੈ ਜਦੋਂ ਨਾ ਫਿਰ ਗੱਲ ਉੱਥੇ ਆ ਜਾਂਦੀ, ਆਪਦੇ ਮੂੰਹ ਮੀਆਂ ਮਿੱਠੂ ਬਣਨ ਵਾਲੀ ਵੀ ਮੇਰੇ ਪਿੰਡ ਦੇ ਆ, ਮੈਂ ਤਾਰੀਫ ਕਰੂੰਗਾ ਤੇ ਉਹ ਫਿਰ ਉਹੀ ਗੱਲ ਹੋ ਜਾਂਦੀ ਹੈ ਨਾ ਵੀ ਇਹ ਜਾਣ ਕੇ। ਸਾਰੇ ਪਿੰਡਾਂ ਦੇ ਵੀਰ ਹੀ ਆ ਰਹੇ ਆ, ਇਕੱਲੇ ਇਹ ਨਹੀਂ ਵੀ ਆਪਣੇ ਪਿੰਡੋਂ ਹੀ ਆਏ ਆ। ਨੌਜਵਾਨ ਵੀਰਾਂ ਦਾ ਜਿੰਨਾ ਹੋ ਸਕੇ ਓਨਾ ਹੀ ਥੋੜ੍ਹਾ, ਜਿਵੇਂ ਵੀਰ ਨੇ ਗੱਲ ਕੀਤੀ ਨਾ, ਕੋਈ ਵੀ ਮੁਸੀਬਤ ਜਾਂ ਕੋਈ ਵੀ ਭੀੜ ਪੈਂਦੀ ਏ, ਇਹ ਅੱਗੇ ਆਉਂਦੇ ਆ ਤੇ ਇਹਨਾਂ ਦੇ ਅੱਗੇ ਆਉਣ ਕਰਕੇ ਬਚਾਅ ਹਨਾ। ਹੋਰ ਵੀ ਚਲੋ ਜਿਹੜੇ ਆਉਂਦੇ ਆ, ਵੱਡੇ ਛੋਟੇ ਸਭ, ਸਿਆਣੇ ਬਜ਼ੁਰਗ, ਸਾਰਿਆਂ ਦਾ ਯੋਗਦਾਨ, ਸਾਰੇ ਵੱਧ ਚੜ੍ਹ ਕੇ। ਤੇ ਵੀਰੇ ਯਾਰ ਆਇਓ ਮਾੜਾ ਲਾਗੇ, ਇੱਥੇ ਜ਼ਿਆਦਾ ਕਾਹਦੀ ਲੋੜ ਏ? ਪ੍ਰਸ਼ਾਦੇ ਪਾਣੀ ਦੀ ਲੋੜ ਏ? ਸਭ ਤੋਂ ਜ਼ਿਆਦਾ ਲੋੜ ਕਾਹਦੀ ਏ?
ਨਹੀਂ, ਪ੍ਰਸ਼ਾਦੇ ਪਾਣੀ ਦਾ ਤਾਂ ਮਾਲਕ ਦੀ ਮਿਹਰ ਆ, ਸਾਡੇ ਅਜੇ ਪਿੰਡ ਸਾਰੇ ਬਾਹਰ ਆ, ਜਿਉਂਦਾ ਨੇ। ਲੰਗਰ ਪ੍ਰਸ਼ਾਦਾ ਮਾਲਕ ਦੀ ਮਿਹਰ ਆ, ਸਾਰਾ ਚੜ੍ਹਦੀ ਕਲਾ 'ਚ ਅਸੀਂ ਖੁਦ ਪਿੰਡ ਵੱਲੋਂ ਵੀ ਕਰਦੇ, ਸਾਡੇ ਹੋਰ ਵੀ ਜਿਹੜੀਆਂ ਗੁਰੂ ਘਰ ਲਾਗੇ ਨੇ, ਉੱਥੋਂ ਲੰਗਰ ਪ੍ਰਸ਼ਾਦੇ ਦੀ ਕੋਈ ਕਮੀ ਨਹੀਂ।
ਚੜ੍ਹਦੀ ਕਲਾ।
ਸਾਡੇ ਪਿੰਡ 'ਚ ਮਿੱਟੀ ਦੀ ਥੋੜ੍ਹੀ ਸਮੱਸਿਆ ਹੈਗੀ, ਸਾਨੂੰ ਅੱਗੇ ਵੀ ਦੱਸਿਆ, ਮਿੱਟੀ ਦੀ ਲੋੜ ਸੀ। ਮਿੱਟੀ ਸਭ ਤੋਂ ਜ਼ਿਆਦਾ ਮੇਨ ਮਿੱਟੀ ਸੀ ਜਿਹੜੀ ਅੱਜ ਦੀ ਡੇਟ 'ਚ ਸਾਨੂੰ ਮਿੱਟੀ ਦੀ ਲੋੜ ਹੋ ਗਈ। ਇਸ ਤੋਂ ਅੱਗੇ ਚਲੋ ਮਾਲਕ ਮਿਹਰ ਕਰੇ, ਜਿਵੇਂ ਚਾਰਾ ਆ ਰਿਹਾ ਜਾਂ ਕੋਈ ਰਸਤਾ ਆ ਰਹੀ ਆ, ਸਿਰਫ ਚਾਰੇ ਦੀ ਲੋੜ ਹੈਗੀ, ਉਹ ਵੀ ਜੇ ਸਾਡੇ ਬੰਨ੍ਹ ਤੇ ਭਰਾ ਬੈਠੇ ਜਿਨ੍ਹਾਂ ਦੀਆਂ ਪੈਲੀਆਂ ਵਿੱਚ ਆ ਗਈਆਂ ਨੇ, ਜਿਨ੍ਹਾਂ ਦੇ ਘਰ ਵਿੱਚ ਆ ਗਏ ਆ, ਉਹਨਾਂ ਦੇ ਮਾਲ ਡੰਗਰ ਜਿਹੜੇ ਉਹਨਾਂ ਨੂੰ ਪੱਠੇ ਦੀ।
ਜਿਨ੍ਹਾਂ ਦੇ ਘਰ ਵਿੱਚ ਡੀਜ਼ਲ ਪਾਣੀ ਦੀ ਲੋੜ ਹੈਗੀ ਆ ਕਿ ਨਹੀਂ ਹਲੇ?
ਡੀਜ਼ਲ ਦੀ ਵੇਖੋ, ਅਜੇ ਕੰਮ ਚੱਲ ਵੀ ਰਿਹਾ। ਡੀਜ਼ਲ ਦੀ ਲੋੜ ਅਜੇ ਬੜੀ ਲੰਬੀ ਚੱਲਣੀ ਹੈ ਵੀਰ ਜੀ, ਕੋਈ ਛੋਟਾ ਨਹੀਂ ਕੰਮ ਹੈਗਾ।
ਇਹ ਤੋਂ ਬਾਅਦ ਕੀ ਹੁੰਦਾ ਹੁੰਦਾ? ਤੁਸੀਂ ਤਾਂ ਹੁਣ ਦਰਿਆ ਬੜੀ ਵਾਰੀ ਹੰਢਾਇਆ, ਕੀ ਹਿਸਾਬ ਕਿਤਾਬ ਆ?
ਇਹ ਭਾਜੀ ਦੇਖੋ, ਇਹ ਜਿਹੜਾ ਆਪਣਾ ਏਰੀਆ ਇੱਥੇ ਜਿਵੇਂ ਪਾਣੀ ਦਾ ਲੈਵਲ ਚੱਲਦਾ ਪਿਆ, ਇਹ ਮੈਕਸੀਮਮ ਕਿਤੇ ਤਾਂ 3-3 ਫੁੱਟ ਰੇਤ ਚੜ੍ਹ ਜਾਣੀ ਹੈ। ਤੇ ਕਿਤੇ ਦਰਿਆ ਨੇ ਟੋਏ ਪਾ ਦੇਣੇ ਆ। ਕਈ ਜ਼ਮੀਨਾਂ ਨੂੰ ਤਾਂ 3-3 ਫੁੱਟ ਡੂੰਘਾ ਹੋਏ ਨਾ, ਤੇ ਕਈਆਂ ਨੇ 3-3 ਫੁੱਟ ਰੇਤ ਹੀ ਚੜ੍ਹ ਜਾਣੀ, ਕੋਰੀ ਰੇਤ। ਤੇ ਜਿਹਨੂੰ ਸਰਕਾਰ ਨੇ ਵੀ ਨਹੀਂ ਚੁੱਕਣ ਦੇਣਾ।
ਆਹੋ, ਇਹ ਵੀ ਪੰਗਾ।
ਉਹਨਾਂ ਕਹਿਣਾ, "ਨਹੀਂ ਜੀ, ਇਹ ਸਾਡੀ ਆ।"
ਉਹਨੂੰ ਪੱਧਰ ਕਰ ਸਕਦੇ ਆ?
ਪੱਧਰ ਕਰ ਸਕਦੇ ਆ, ਉਹ ਵੀ ਆਪਦੇ ਸਿਰ ਤੇ, ਜਾਂ ਉਹ ਵੀ ਤੁਹਾਡੇ ਵਰਗੇ ਭਰਾਵਾਂ ਦੇ ਸਹਿਯੋਗ। ਜੋ ਤੇਲ ਦੀ ਗੱਲ ਕਰਦੇ, ਤੇਲ ਦੀ ਲੋੜ ਪੈਣੀ ਆ, ਪਰ ਅੱਜ ਤੋਂ 2 ਮਹੀਨੇ ਬਾਅਦ ਪਾਣੀ ਸੁੱਕੇਗਾ, ਜ਼ਮੀਨ ਵਾਹੁਣ ਦੀ ਲੈਵਲ 'ਚ ਆਵੇਗੀ।
ਦਿਸੇਗੀ।
ਜਾਂ ਮਤਲਬ ਕਿਉਂਕਿ ਇੱਥੇ ਮਿੱਟੀ ਦੇ ਨਾਲ ਦੂਜੀ ਵੀ ਪੈ ਜਾਣੀ ਹੈ, ਗੱਬ ਵੀ ਪੈ ਜਾਣੀ ਆ। ਜਿਵੇਂ ਆਪਾਂ ਕਹਿ ਲਈਏ ਸਿਲਟ ਜਿਹਨੂੰ ਕਹਿ ਦਿੰਦੇ ਆ, ਦੂਜੇ ਮਿੱਟੀ ਵਾਲੀ।
ਸਲਾਬ ਜੀ।
ਸਲਾਬ ਪੈ ਜਾਣੀ।
ਇਹ ਤੋਂ ਬਾਅਦ ਵੀਰੇ ਮੱਛਰ ਵਗੈਰਾ, ਕੀੜੇ ਮਕੌੜੇ, ਇਦਾਂ ਦਾ ਕੋਈ ਸਿਸਟਮ ਹੁੰਦਾ ਕਿ ਨਹੀਂ, ਬਚਾਅ ਹੀ ਰਹਿੰਦਾ ਹੈ?
ਨਹੀਂ, ਦੇਖੋ ਜੀ, ਜਦੋਂ, ਹਾਂ, ਇਹ ਜਿਹੜੀ ਤੁਸੀਂ ਗੱਲ ਕੀਤੀ, ਇਹ ਵਧੀਆ ਕੀਤੀ।
ਜਦੋਂ ਫਸਲ ਥੱਲਿਓਂ ਗਲੀ ਨਿਕਲਦੀ ਹੈ।
ਜਿਹੜੀ ਫਸਲ ਆ, ਫਸਲ ਆਪਾਂ ਵੀ ਦੇਖਦੇ ਹਾਂ ਕਿ ਕਿੱਡੀ ਸੋਹਣੀ ਹਰਿਆਵਲ ਆਪਾਂ ਇੱਥੇ ਦੇਖਦੇ ਹਾਂ। ਇਹ ਜਿੰਨਾ ਹਰਿਆਵਲ ਆ, ਜਦੋਂ ਇਹ ਪਾਣੀ, ਇਹ 10 ਦਿਨ ਤੋਂ ਤਾਂ ਪਾਣੀ ਝੋਨੇ 'ਚ ਪਹਿਲਾਂ ਡੁੱਬੇ ਹੋਏ ਸੀ, ਕੋਈ ਜਿਹੜੇ ਚੁਣਿੰਦਾ ਉੱਚੇ ਸੀਗੇ, ਪੱਤੇ ਨਜ਼ਰ ਆਉਂਦੇ ਸੀ। ਤੇ ਜਿਹਨਾਂ ਕੋਈ ਆਸਮੇ ਤੇ ਲਾਉਂਦਾ ਸੀ, ਥੋੜ੍ਹੇ ਬਚਣਗੇ, ਬਚਣ। ਸਾਨੂੰ ਪਤਾ ਸੀਗਾ ਕਿ 10 ਦਿਨ ਪਾਣੀ ਚੱਲ ਗਿਆ, ਗੋਭ ਬਣੀ ਹੋਈ ਸੀ। ਝੋਨਾ ਤਾਂ ਬਿਲਕੁਲ ਜ਼ੀਰੋ, ਸਾਨੂੰ ਪਹਿਲੇ ਨਜ਼ਰ ਆਉਂਦਾ ਸੀ।
ਹੁਣ ਖਤਮ ਐਨ, 1% ਦੀ ਵੀ ਕੋਈ ਆਸ ਹੈਗੀ।
1% ਵੀ ਨਹੀਂ ਰਹਿ ਗਿਆ ਸਾਨੂੰ। ਅੱਗੇ ਕੋਈ ਚੰਦ ਆਂਦੇ ਸੀ ਕਿ 5% ਬਚ ਜਾਣਗੇ, ਪਰ ਨਹੀਂ, ਹੁਣ ਅਸੀਂ ਕਹਿੰਦੇ ਚਲੋ ਜਿਹੜਾ ਹੋ ਗਿਆ ਉੱਥੇ ਤਾਂ ਨਹੀਂ ਬਚਾ, ਬਾਹਰ ਬਚਾਅ ਹੋ ਜੇ।
ਬਾਹਰ ਬਚਾ, ਬੰਨ੍ਹ ਮਤਲਬ ਬਚੇ ਰਹਿਣਾ।
ਬੰਨ੍ਹ ਦੀ ਮਜ਼ਬੂਤੀ ਕਰਕੇ ਸਾਡਾ ਬਾਹਰ ਦਾ ਬਚਾਅ ਹੋ ਜੇ। ਜਿਹੜੇ ਲੋਕ ਇੱਧਰ ਮੇਰੇ ਵੀਰ, ਅੱਧਿਆਂ ਦੀ ਜ਼ਮੀਨ ਇੱਧਰ ਹੈਗੀ, ਕੁਛ ਵਿੱਚ ਆ, ਰਲ ਮਿਲ ਕੇ ਹੋ ਜਾਏਗਾ, ਕੁਛ ਵੀਰਾਂ ਸਹਿਯੋਗ। ਡੀਜ਼ਲ ਦੀ ਲੋੜ ਅਜੇ ਚਲੋ ਚੱਲੀ ਜਾਂਦਾ, ਥੋੜ੍ਹਾ ਜਿਹਾ ਲੇਟ ਜਾ ਕੇ ਗਈ, ਕੋਈ ਅੱਜ ਹੀ ਅਸੀਂ ਕਹੀਏ ਡੀਜ਼ਲ ਵੀ ਲੈ ਕੇ ਆਉਣ, ਸਾਰੀਆਂ ਇੱਕ ਵਾਰੀ ਚੀਜ਼ਾਂ ਨਾ ਲੈ ਕੇ ਆਉਣ ਤਾਂ ਹਾਂ, ਅੱਜ ਦੀ ਡੇਟ 'ਚ ਮਿੱਟੀ ਗੱਟਿਆਂ ਨਾਲ ਆ ਜੇ, ਉਹ ਵਧੀਆ।
ਉਦੋਂ। ਮਿੱਟੀ ਇਕੱਲੀ।
ਗੱਟਿਆਂ ਨਾਲ ਨਹੀਂ ਲਿਆ ਸਕਦੇ, ਸਿੱਧੀ ਲੈ ਕੇ ਆ ਜਾਣ।
ਇੱਥੋਂ ਭਰ ਕੇ।
ਉੱਤੇ ਭਰ ਕੇ ਗੱਟੇ ਲੱਗੇ, ਤੁਸੀਂ ਵੇਖੇ ਆਏ, ਗੱਟਿਆਂ ਵਾਲੀ ਸੇਵਾ ਲੱਗੀ ਹੋਈ ਆ। ਤੇ ਬਾਕੀ ਜਿਹੜੀਆਂ ਬਿਮਾਰੀਆਂ ਜਾਂ ਮੁਸ਼ਕਲਾਂ ਨੇ, ਇਹ ਤਾਂ ਅੱਗੇ ਹਰ ਸਾਲ ਆਉਂਦੀਆਂ ਹੀ ਨੇ ਜਦੋਂ।
ਇਹ ਤੁਸੀਂ ਫੇਸ ਕਰਦੇ ਹੀ ਕਰਦੇ ਹੋ।
ਕਰਨੀਆਂ ਪੈਣੀਆਂ ਜੀ। ਜਿਵੇਂ ਕਹਿਣ ਦਾ ਮਤਲਬ ਸਾਡੇ ਤੋਂ ਪਿੰਡੇ ਦੇ ਬਜ਼ੁਰਗਾਂ ਹੰਢਾ ਗਏ ਆ, ਅਸੀਂ ਵੀ ਹੰਢਾਇਆ ਹੋਇਆ, ਅਸੀਂ ਆਦੀ ਹੋ ਚੁੱਕੇ ਹਾਂ। ਇਹ ਤੁਸੀਂ ਵੇਖ ਵੀ ਰਹੇ ਵੀਰ ਨੂੰ, ਮੈਂ ਕਹਿੰਦਾ ਕੈਮਰਾ ਮਾਰ ਕੇ।
ਹਾਂ, ਪੀਤੇ ਵਿਖਾ ਦੇ ਵੀਰ, ਹੋਰ ਵੀ ਤੁਰੇ ਆਉਂਦੇ ਬਹੁਤ।
ਹੋਰ ਵੀ ਇਦਾਂ ਹੀ ਸੇਵਾ ਲਗਾਤਾਰ ਮਤਲਬ ਨਿਰੰਤਰ ਚੱਲਦੀ ਪਈ ਹੈ ਸਵੇਰ ਤੋਂ। 2 ਦਿਨ ਤੋਂ ਬਾਰਿਸ਼ ਨੇ ਬਹੁਤ ਖਰਾਬੀ ਲਾਈ ਹੋਈ ਸੀ, ਪਰ ਅੱਜ ਬਾਰਿਸ਼ ਨੇ ਥੋੜ੍ਹਾ ਜਿਹਾ ਸਵੇਰੇ ਕੀਤਾ ਤਾਂ ਹੈ ਥੋੜ੍ਹਾ ਜਿਹਾ, ਬਾਕੀ ਉਸ ਤੋਂ ਬਾਅਦ ਵਧੀਆ ਰਿਹਾ।
ਇਹ ਤੋਂ ਬਾਅਦ ਦਾ ਮੌਸਮ ਹੁਣ ਵਾਹਿਗੁਰੂ ਦੀ ਮਿਹਰ ਨਾਲ ਕਹਿ ਰਿਹਾ ਵੀ ਹਨਾ?
ਕਹਿ ਰਹੇ 3 ਤੱਕ। ਹਾਂਜੀ।
ਵੀ ਹੁਣ ਗਾਂਹ ਸੈੱਟ ਆ।
ਮਿਹਰ ਕਰੇ ਅਸੀਂ ਕਹਿੰਦੇ ਕੁਦਰਤ, ਕਿਰਪਾ ਹੀ ਕਰੇ ਹੁਣ ਥੋੜ੍ਹਾ ਜਿਹਾ।
ਦਿਨ ਲੱਗਿਆ ਵੀ ਆ।
ਖੁਸ਼ਕ ਹੋਏਗਾ ਤੇ ਮਿੱਟੀ ਦਾ ਕੰਮ ਵੀ ਤਾਂ ਹੀ ਚੱਲਦਾ।
ਕਿਉਂਕਿ ਪਾਣੀ ਤਾਂ ਮਿੱਟੀ ਵੀ ਨਹੀਂ ਚੱਲਦੀ।
ਮਿੱਟੀ, ਹਾਂ, ਬਹੁਤ ਮੁਸ਼ਕਲ ਨਾਲ ਕਹਿਣ ਦਾ ਚਲੋ ਅੱਜ ਵੀ ਬੜੇ ਸੰਗਤ ਦੇ ਸਹਿਯੋਗ ਨਾਲ ਬਹੁਤ ਸੋਹਣਾ ਕੰਮ ਚੱਲਿਆ। ਤੇ ਕਿਰਪਾ ਕਰੇ ਮਾਲਕ।
ਵਾਹਿਗੁਰੂ ਸਭ ਤੇ, ਸਾਰੇ ਪੰਜਾਬ ਤੇ। ਬਾਕੀ ਨਾ ਬੜੀਆਂ ਗੱਲਾਂ ਸਾਰੇ ਵੀਰਾਂ ਨੇ ਬੋਲ ਵੀ ਦਿੱਤੀਆਂ ਨੇ, ਸਾਰੇ ਅੱਡੋ ਅੱਡੀ ਆਪੋ ਆਪਣੇ ਵਿਚਾਰ ਹੁੰਦੇ ਆ। ਸਾਡਾ ਪੰਜਾਬ ਸਾਰਿਆਂ ਨਾਲ ਖੜ੍ਹ ਜਾਂਦਾ। ਸਾਰੇ ਵੀਰ ਇਹ ਗੱਲ ਬੋਲ ਦਿੰਦੇ ਆ ਵੀ ਪੰਜਾਬ ਨਾਲ ਕੋਈ ਨਹੀਂ ਖੜ੍ਹਦਾ। ਅਸੀਂ ਆਸ ਵੀ ਨਹੀਂ ਰੱਖਦੇ ਯਾਰ, ਅਸੀਂ ਹੈਗੇ ਇੰਨੇ ਜੋਗੇ, ਹਨਾ? ਸਾਨੂੰ ਐਡਾ ਕੋਈ ਚੱਕਰ ਨਹੀਂ ਗਾ। ਅਸੀਂ ਬਾਬੇ ਦੀ ਮਿਹਰ ਨਾਲ ਨਾ, ਫਿਰ ਉਹੀ ਗੱਲ, ਵੀਰ ਭਰਾ ਐਵੇਂ ਨਾ ਕਹਿਣ ਹੰਕਾਰ ਮਾਨ ਚ ਬੋਲਦਾ, ਇਦਾਂ ਨਹੀਂ। ਹੰਕਾਰ ਸਾਨੂੰ ਇਸ ਗੱਲ ਦਾ, ਇਸ ਗੱਲ ਦਾ, ਜਿਹੜੇ ਅਸੀਂ ਨਾ ਕੋਈ ਭੀੜ ਪੈਂਦੀ ਹੈ ਤੇ ਅਸੀਂ ਐਂ ਇਕੱਠੇ ਹੋ ਜਾਂਦੇ। ਇਸ ਗੱਲ ਦਾ ਸਾਨੂੰ ਮਾਣ ਲਾ ਲਓ, ਹੰਕਾਰ ਲਾ ਲਓ, ਕੌਨਫੀਡੈਂਸ ਲਾ ਲਓ, ਕੁਛ ਲਾ ਲਓ, ਸਾਡੇ 'ਚ ਭਾਈਚਾਰਾ ਹੈਗਾ, ਕਾਇਮ ਆ। ਤੇ ਇਹ ਵਾਰ-ਵਾਰ ਨਾ ਸਬੂਤ, ਜਿਵੇਂ ਕਹਿੰਦੇ ਨੇ, ਸਬੂਤ ਦੇਣ ਦੀ ਲੋੜ ਨਹੀਂ। ਜਦੋਂ ਵੀ ਕੋਈ ਭੀੜ ਪੈਂਦੀ ਏ, ਐਟੋਮੈਟਿਕ ਹੀ ਬੜੇ ਜਣੇ ਵੀਰਾਂ ਨੇ ਵੇਖਿਆ ਹੋਏਗਾ ਵੀ ਅਸੀਂ ਸਾਰੇ ਇਕੱਠੇ ਹੋ ਜਾਂਦੇ ਹਾਂ। ਹੁਣ ਪਿੰਡ ਦੇ ਵਿੱਚ ਤਾਂ ਭਾਵੇਂ ਸਾਡੀ ਇੱਕ ਦੂਜੇ ਨਾਲ ਮਾੜੀ ਮੋਟ ਤੂੰ ਤੂੰ ਮੈਂ ਮੈਂ ਹੁੰਦਾ ਹੀ ਹੈ ਸਾਰਿਆਂ ਦਾ ਕਲਚਰ। ਇੱਥੇ ਤੁਹਾਨੂੰ ਕਿਸੇ ਦਾ ਨਹੀਂ ਦਿਸਣਾ, ਸਭ ਬਾਬੇ ਦੀ ਮਿਹਰ ਨਾਲ ਐਨ ਇੱਕੋ ਨੇ। ਤੇ ਨਾ ਹੀ ਕਦੀ ਨੌਜਵਾਨਾਂ ਨੇ ਇਹੋ ਜਿਹੀ ਗੱਲ ਮੈਂ ਤਾਂ ਕਦੇ ਵੇਖੀ ਨਹੀਂ, ਕਿਉਂਕਿ ਪਿੰਡਾਂ 'ਚ ਬਹੁਤ ਚੱਕਰ ਹੁੰਦੇ ਆ, ਸਿਆਸੀ ਹੁੰਦੇ ਆ, ਬੜੇ ਤਰ੍ਹਾਂ ਦੇ ਹੁੰਦੇ ਆ। ਸਾਡੇ ਸ਼ਰੀਕੇ ਵੀ ਹੈਗੇ ਆ, ਸਾਡੀਆਂ ਸਿਆਸਤਾਂ ਵੀ ਹੈਗੀਆਂ, ਸਾਡਾ ਕਲਚਰ, ਸਾਡਾ ਲੜਾਈ ਝਗੜਾ, ਪ੍ਰੇਮ ਪਿਆਰ, ਇਹ ਸਾਡਾ ਵਿਖਾਉਣ ਦਾ ਸਿਸਟਮ ਹੀ ਐਂ ਆ। ਵੀ ਇਹ ਸਾਡੇ ਲੜਾਈ ਝਗੜੇ ਨਾ, ਸਾਡਾ ਏਕਾ ਵੀ ਐਂ ਹੀ ਆ ਵੀ ਜੇ ਕੋਈ ਸਾਡੇ ਤੋਂ ਬਾਹਰੀ ਆਫਤ ਪੈਂਦੀ ਏ ਤੇ ਅਸੀਂ ਉਦੋਂ ਸਾਰੇ ਇਕੱਠੇ ਹੀ ਆ। ਤੇ ਬੜੀ ਵਧੀਆ ਗੱਲ ਏ। ਟਰੈਕਟਰ, ਗੱਲ ਫੇਰ ਉਹੀ ਆ ਜਾਂਦੀ, ਟਰੈਕਟਰਾਂ ਤੋਂ ਆਪਾਂ ਸ਼ੁਰੂ ਕੀਤੀ, ਟਰੈਕਟਰ ਸਾਰੇ ਹੀ ਆ।
ਇਹ ਸਾਡੇ ਨਾ ਉਹ ਜਮਦੂਤ ਦੇ ਝੋਟੇ ਵਾਲੀ ਵੀਡੀਓ ਬੜੀ ਵਾਇਰਲ ਹੋਈ ਹੈ ਨਾ ਵੀਰ?
ਬਿਲਕੁਲ।
ਹੋਈ ਨਾ, ਸਾਰੇ ਵੀਰਾਂ ਨੇ ਵੇਖੀ ਹੋਣੀ ਉਹ। ਇਹ ਸਾਡੇ ਜਮਦੂਤ ਦੇ ਝੋਟੇ ਹੀ ਨੇ ਸਾਰੇ। ਤੇ ਇਹ ਝੋਟੇ ਐਂ ਹੀ ਬੁੱਗਦੇ ਰਹਿਣੇ ਆ। ਇਹ ਲੰਮੇ ਲੰਮੇ ਬੰਪਰ, ਇਹ ਬੰਪਰਾਂ ਕਰਕੇ ਚੜ੍ਹੇ ਆ। ਹੁਣ ਬੰਨ੍ਹ ਜਿੱਥੇ ਆਪਾਂ ਨੋਚ ਤੇ ਗਏ ਆ, ਟਰੈਕਟਰ ਉੱਦਾਂ ਚੜ੍ਹਦਾ ਹੀ ਨਹੀਂ।
ਨੋਚ ਤੇ, ਹਾਂਜੀ, ਹਾਂਜੀ। ਚੜ੍ਹਾਈ ਬਹੁਤ ਜ਼ਿਆਦੀ ਆ।
ਹਾਂ, ਇਹ ਸਾਡੀ ਮਜਬੂਰੀ ਆ ਇਹਨਾਂ ਨੂੰ ਲਾਉਣਾ। ਇਹ ਕੋਈ ਸ਼ੌਂਕ, ਸ਼ੌਂਕ ਵੀ ਲਾ ਲਓ ਯਾਰ, ਸ਼ੌਂਕ ਵੀ ਤਾਂ ਉਸੇ ਚੀਜ਼ ਤੇ ਪੁਗਾਉਣਾ ਜਿਹੜੇ ਤੇ ਹੋਣਾ।
ਹੈਗਾ ਤੇ ਇਹਨਾਂ ਦੀ ਜ਼ਰੂਰਤ ਵੀ ਸਾਨੂੰ।
ਜ਼ਰੂਰਤ ਵੀ ਏ ਜਿਹਦੇ ਸ਼ੌਂਕ ਦੇ ਨਾਲ ਨਾਲ ਨਾ ਇਹ ਕੰਮ ਵੀ ਇਹਦਾ। ਹੁਣ ਜਿੱਡੇ ਭਾਰੇ ਸੁਪਰ ਸੀਡਰ ਆ ਗਏ ਨੇ, ਟਰੈਕਟਰ ਤਾਂ ਉਵੇਂ ਤੁਰਦਾ ਹੀ ਨਹੀਂਗਾ। ਇਹ ਜਿਹੜੇ ਪ੍ਰੈਕਟੀਕਲ ਜ਼ਿਮੀਂਦਾਰ ਵੀਰ ਪਿੰਡਾਂ 'ਚ ਨੇ ਨਾ, ਉਹਨਾਂ ਨੂੰ ਪਤਾ, ਸੁਪਰ ਸੀਡਰ ਮਗਰ ਪਾ ਲਈਏ ਨਾ, ਦਾਣੇ ਪਾ ਲਈਏ, ਟਰੈਕਟਰ ਦੇ ਪੈਰ ਨਹੀਂ ਲੱਗਦੇ, ਏਡੇ ਬੰਪਰ ਲਾ ਕੇ ਵੀ ਨਹੀਂ ਲੱਗਦੇ, ਤਾਂ ਵੀ ਟਰੈਕਟਰ ਐਂ ਹੀ ਜਾਂਦਾ। ਤੇ ਸਾਰੇ ਵੀਰ ਜ਼ਿਮੀਂਦਾਰੇ ਕਿੱਤੇ ਨਾਲ ਬਿਲੋਂਗ ਕਰਦੇ ਆ, ਕੱਲੇ ਕੱਲੇ ਦੇ। ਹੁਣ ਜੇ ਮੈਂ ਤੁਹਾਨੂੰ ਬੋਲ ਸੁਣਾਏ, ਵੀਡੀਓ ਬਾਹਲੀ ਲੰਮੀ ਹੋ ਜਾਣੀ ਆ। ਤੇ ਇੰਨੇ ਕੁ ਬੋਲ ਕਬੂਲਿਆ ਜੇ ਵੀ ਜੇ ਕਿਤੇ ਵੀ ਲੋੜ ਹੁੰਦੀ ਏ, ਇਹ ਵੀਰ ਭਰਾ ਹਾਜ਼ਰ ਨੇ। ਕੱਲੇ ਮੇਰੇ ਪਿੰਡ ਦੇ ਨਹੀਂ, ਸਾਰੇ ਪਿੰਡਾਂ 'ਚੋਂ ਬਹੁਤ ਵੀਰ ਮੈਨੂੰ ਫੋਨ ਕਰਦੇ ਹੁੰਦੇ, ਸੱਚ ਆ ਉਹ ਵੀ ਗੱਲ ਕਰ ਲੈਂਦੇ ਆ। ਬਹੁਤ ਵੀਰ ਫੋਨ ਕਰਦੇ ਹੁੰਦੇ ਆ ਵੀ ਕੀ ਕਰੀਏ, ਕਿੱਦਾਂ ਕਰੀਏ। ਵੀਰ ਨੇ ਵੀ ਦੱਸਤਾ, ਵੀਰ ਹੁਣੇ ਇੱਥੇ ਦਾ ਮੌਜੂਦਾ ਹਾਲਾਤ ਆਪਦੇ ਪਿੰਡੇ ਤੇ ਹੰਢਾ ਰਹੇ ਨੇ। ਕਿਸੇ ਚੀਜ਼ ਦੀ ਲੋੜ ਨਹੀਂ, ਰੋਟੀ ਪਾਣੀ ਦੀ, ਚੜ੍ਹਦੀ ਕਲਾ ਬਣਿਆ ਪਿਆ ਕਿਸੇ ਦਾ, ਕਿਸੇ ਨੇ ਅਰੇਂਜਮੈਂਟ ਕੀਤਾ, ਲਿਓ, ਐਡੀ ਗੱਲ ਨਹੀਂ ਹੈਗੀ। ਪਰ ਜ਼ਿਆਦਾ ਜ਼ਰੂਰਤ ਹੈਗੀ ਏ ਮਿੱਟੀ ਦੀ ਤੇ ਗੱਟਿਆਂ ਦੀ ਤੇ ਚਾਰੇ ਦੀ। ਜੇ ਹੋ ਸਕਦਾ ਤੇ ਡੀਜ਼ਲ ਵੀ ਤੁਸੀਂ ਪਹੁੰਚਾ ਸਕਦੇ ਆ। ਜਿੱਥੇ ਬੰਨ੍ਹ ਟੁੱਟੇ ਆ, ਉੱਥੇ ਡੀਜ਼ਲ ਜ਼ਰੂਰੀ ਪਹੁੰਚਾ ਦਿਓ, ਹਨਾ? ਜਿੱਥੇ ਬੰਨ੍ਹ ਟੁੱਟੇ ਆ, ਉੱਥੇ ਲੋੜ ਆ। ਜਿਹੜੇ ਬੰਨਾਂ ਨੂੰ ਆਪਾਂ ਹਲੇ ਮਜ਼ਬੂਤ ਕਰ ਰਹੇ ਆ, ਪੱਕੇ ਕਰ ਰਹੇ ਆ ਸੇਫਟੀ ਵਜੋਂ, ਉੱਥੇ ਤੁਸੀਂ ਮਿੱਟੀ ਪਹੁੰਚਾ ਦਿਓ, ਗੱਟੇ ਪਹੁੰਚਾ ਦਿਓ। ਬਾਕੀ ਤਾਂ ਪਿੰਡ ਲੈਵਲ ਤੇ ਇੰਨੇ ਕੁ ਜੋਗੇ ਵੀਰ ਭਰਾ ਹੁੰਦੇ ਹੀ ਆ ਨਾ ਵੀ ਆਪੋ ਆਪਣਾ ਕੰਮ ਕਰੀ ਜਾਂਦੇ। ਤੇ ਦੋ ਸਾਨੂੰ ਆਗਿਆ, ਜਜ਼ਬਾਤੀ ਜਿਹੇ ਬੰਦੇ ਆ, ਇੱਥੋਂ ਬੋਲ ਲਈਦਾ ਤੇ ਗੱਲ ਕਈ ਵਾਰੀ ਵੱਧ ਘੱਟ ਨਿਕਲ ਜਾਂਦੀ ਹੈ, ਕਿਸੇ ਵੀ ਵੀਰ ਭਰਾ ਤੋਂ ਨਿਕਲੀ ਹੋਵੇ, ਉਹਦੇ ਲਈ ਮਾਫੀ ਆ। ਲਈਏ ਆਗਿਆ ਸਰ?
ਹਾਂਜੀ, ਹਾਂਜੀ।
ਹਨਾ? ਤੇ ਉਹਦੇ ਲਈ ਮਾਫ ਕਰਿਓ। ਸਾਰੇ ਵੀਰ ਬੋਲਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।